ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਸੈਕੰਡ ਵੀਡੀਓ ਹੈਗੀ ਆਪਣੀ ਇੱਥੋਂ। ਪਿੰਡ ਲਾਲੂ ਘੁੰਮਣ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਝਬਾਲ ਦੀ ਦੂਰੀ ਤਕਰੀਬਨ, ਤੇ ਝਬਾਲ ਦੀ ਜਿਹੜੀ ਦੂਰੀ ਹੈ ਦੋਸਤੋ ਇਸ ਪਿੰਡ ਤੋਂ 7 ਕਿਲੋਮੀਟਰ ਦੀ ਆ। ਨਾਲ ਤਕਰੀਬਨ ਮੰਨਣ ਪਿੰਡ ਹੈਗਾ ਦੋਸਤੋ, ਠੀਕ ਹੈ ਜੀ। ਤੇ ਬਾਈ ਅੱਜ ਰਵੀ ਸ਼ੇਰ ਸਿੰਘ ਦੇ ਘਰ ਆਏ ਆ ਦੋਸਤੋ, ਤੇ ਮੱਝਾਂ ਜਿਹੜੀਆਂ ਤੁਹਾਨੂੰ ਆਪਾਂ ਤਿੰਨ ਦਿਖਾ ਦੇਣੀਆਂ ਨੇ। ਇੱਕ ਤਾਜ਼ੀ ਸੂਈ ਆ ਤੇ ਦੋ ਜਿਹੜੀਆਂ ਦੋਸਤੋ, ਇੱਕ ਤੋਕੜ ਗੱਭਣ ਆ ਨੀਲੀ ਰਾਵੀ ਦੇ ਵਿੱਚ ਤੇ ਇੱਕ ਤੋਕੜ ਜਿਹੜੀ ਤੁਹਾਨੂੰ ਮੱਝ ਦਿਖਾਵਾਂਗੇ, ਕਿੰਨਾ ਮਿਲਕ ਥੱਲੇ ਹੈਗਾ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਰਵੀ ਸ਼ੇਰ ਸਿੰਘ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ। ਮੱਝਾਂ ਪਸੰਦ ਆਉਣਗੀਆਂ ਦੋਸਤੋ, ਪਸੰਦ ਆ ਜਾਂਦੀ ਹੈ ਚੀਜ਼, ਸੌਦਾ ਕਰਨ ਤੋਂ ਪਹਿਲਾਂ ਜਿਹੜਾ ਤੁਸੀਂ ਤਸੱਲੀ ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਅੱਜ 16 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਦੁਪਹਿਰ ਦਾ 2 ਵਜੇ ਦਾ ਹੈਗਾ, ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ। ਜਿਹੜਾ ਖਾਸ ਤੌਰ ਤੇ ਪਸ਼ੂ ਸੱਜਰ ਸੂਇਆ ਹੁੰਦਾ ਉਹਦਾ ਬਣਾ ਥਣਾ ਵੀ ਤੁਹਾਨੂੰ ਜਿਹੜਾ ਸਮਝ ਵਿੱਚ ਆ ਜਾਊਗਾ। ਤਕਰੀਬਨ ਹਜੇ ਤਿਆਰੀ ਆ ਔਰ 2 ਕੁ ਵਜੇ ਦੇ ਸਮੇਂ ਦੌਰਾਨ ਜੇਕਰ ਦੇਖੀਏ ਤਾਂ ਜਾਂ 6 ਵਜੇ ਤੋਂ 6 ਵਜੇ ਦੀ ਚੁਆਈ ਨਾਰਮਲੀ ਆਪਾਂ ਕਰਦੇ ਹਾਂ ਤੇ ਹਜੇ ਫਿਰ ਵੀ ਜਿਹੜਾ ਦੋਸਤੋ 3 ਤੋਂ 4 ਘੰਟੇ ਜਿਹੜਾ ਸਮਾਂ ਪਿਆ ਹੈਗਾ ਚੁਆਈ ਦੇ ਵਿੱਚ। ਤੇ ਆਜੋ ਵਧੇਰੇ ਡਿਟੇਲ ਆਪਾਂ ਵੀਰ ਦੇ ਨਾਲ ਸਾਂਝੀ ਕਰਦੇ ਹਾਂ ਵੀ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਐਨੀਮਲਸ ਦੇ ਰਿਗਾਰਡਿੰਗ। ਆਜੋ ਵੀਰ ਜੀ, ਠੀਕ ਆ। ਦੋ ਮੱਝਾਂ ਜਿਹੜੀਆਂ ਦੋਸਤੋ ਨੀਲੀ ਰਾਵੀ ਦੇ ਵਿੱਚ ਹੋਣਗੀਆਂ, ਠੀਕ ਆ। ਪਹਿਲੇ ਨੰਬਰ ਵਾਲੀ ਮੱਝ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਤੇ ਸਭ ਤੋਂ ਪਹਿਲਾਂ ਵੀਰ ਰਵੀ ਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਇੱਥੇ ਆਉਣ ਤੇ।
ਠੀਕ ਆ ਵੀਰ ਜੀ।
ਤੇ ਹਾਂਜੀ, ਅੱਜ ਆਪਣੇ ਕੋਲ ਤਿੰਨ ਜਾਨਵਰ ਆ ਜੀ।
ਹਾਂਜੀ,
ਤਿੰਨ ਪਸ਼ੂ ਆ, ਇੱਕ ਸੱਜਰ ਆ ਜੀ, ਇੱਕ ਆ ਤੋਕੜ ਗੱਭਣ ਆ, ਇੱਕ ਆ ਤੋਕੜ ਉੱਚੇ ਬੱਚੇ ਵਾਲੀ ਆ ਜੀ, 4 ਮਹੀਨੇ ਉਹਨੂੰ ਹੋ ਗਏ।
ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਵੀਰ ਪਹਿਲੇ ਨੰਬਰ ਤੋਂ ਸੱਜਰ ਤੋਂ ਸਟਾਰਟ ਕਰ ਲਈਏ ਆਪਾਂ ਜੀ, ਆ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਰਵੀ ਸ਼ੇਰ ਸਿੰਘ ਜੀ, ਪਹਿਲੇ ਨੰਬਰ ਤੇ ਨੀਲੀ ਰਾਵੀ ਦੀ ਮੱਝ ਆ ਜੀ, ਠੀਕ ਆ। ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ ਤੀਜੇ ਸੂਏ ਸੂਈ ਆ ਜੀ।
ਅੱਛਾ ਜੀ।
ਤੇ ਤਕਰੀਬਨ ਇਸ ਵੇਲੇ 20 ਤੋਂ ਮਤਲਬ 10 ਲੀਟਰ ਤੋਂ ਉੱਪਰ ਹੀ ਆ ਜੀ, ਮਤਲਬ 10.5 ਲਾ ਲਓ, 10 ਲਾ ਲਓ, 10 ਲੀਟਰ ਜਿਹੜਾ ਆਪਾਂ ਕੰਡਾ ਤਲਾ ਕੇ ਦੇਵਾਂਗੇ ਦੁੱਧ ਜੀ।
ਠੀਕ ਹੈ। ਬੱਚਾ ਨੀਚੇ?
ਦੋ ਟਾਈਮ 'ਚ ਬੱਚਾ ਕੱਟੀ ਆ ਜੀ, ਆ ਵੇਖੋ।
ਕੱਟੀ ਆ ਗਈ ਹੈ ਜੀ।
ਹਾਂਜੀ ਹਾਂਜੀ, ਤਕਰੀਬਨ 20 ਦਿਨ ਹੋ ਗਏ ਸੂਈ ਨੂੰ ਤੇ ਬਣਦੀ ਸੰਦੀ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਕੱਟੀ ਹੈ ਦੋਸਤੋ ਤੇ ਆਪ ਤੀਜੇ ਸੂਏ ਦੇ ਵਿੱਚ ਇਹ ਮੱਝ ਸੂਈ ਆ, ਨੀਲੀ ਰਾਵੀ ਦੀ ਆ। ਮੂੰਹ ਮੱਥਾ ਜਿਹੜਾ ਦੋਸਤੋ ਬਿਲਕੁਲ ਬੱਲਾ ਹੈਗਾ ਤੇ ਮਾਰਕਿੰਗ ਜਿਹੜੀ ਆ ਵਾਈਟ ਨਿਸ਼ਾਨ ਆ, ਚਾਰੇ ਪੈਰ ਧੋਤੇ ਆ, ਠੀਕ ਆ ਜੀ। ਤੇ ਹਾਜ਼ਰ ਦੁੱਧ ਵੀਰੇ ਕਿੰਨਾ ਹੁਣ ਮੌਕੇ ਦਾ?
10 ਲੀਟਰ ਪੱਕਾ ਦੁੱਧ ਹੈ ਜੀ।
10 ਲੀਟਰ।
ਹਾਂਜੀ, 10 ਤੋਂ ਪਲੱਸ ਹੀ ਹੋਊਗਾ, 10 ਲੀਟਰ ਆਪਾਂ ਇੱਥੋਂ ਬਣਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਦੋ ਟਾਈਮ ਚਵਾਈ ਕਰ ਲਏ, ਤਿੰਨ ਟਾਈਮ ਕਰ ਲਏ ਕੋਈ। ਬਾਕੀ ਵੇਖੋ ਹਵਾਨੇ ਭੁਨੇ ਤੱਕ ਪਛਾਣ ਬਹੁਤ ਸੋਹਣੀ ਹੈ।
ਹਾਂ, ਤੱਕ ਤੁੱਕ ਜਿਹੜੀ ਆ ਦੋਸਤੋ ਬਹੁਤ ਵਧੀਆ ਚੰਗੀ ਆ, ਪਛਾਣ ਨੂੰ ਧੱਕ ਆ, ਠੀਕ ਆ ਜੀ।
ਹਾਂਜੀ
ਓਵਰਆਲ ਜਿੰਨੇ ਵੀ ਆ, ਥਣ ਥੁਣ ਦਾ ਸਾਈਜ਼ ਚੰਗਾ ਹੈਗਾ, ਚਵਾਈ ਸੋਹਣੀ ਲੱਗੀ ਆ।
ਹਾਂਜੀ, ਬਾਕੀ ਸਾਰੀਆਂ ਨਿਸ਼ਾਨੀਆਂ ਹੈਗੀਆਂ ਨੀਲੀ ਰਾਵੀ ਦੀਆਂ।
ਬਿਲਕੁਲ ਨੀਲੀ ਰਾਵੀ ਦੀਆਂ ਜਿਹੜੀਆਂ ਦੋਸਤੋ ਪੂਰੀਆਂ ਨਿਸ਼ਾਨੀਆਂ ਨੇ।
ਹਾਂਜੀ
ਮੂੰਹ ਮੱਥਾ ਜਿਹੜਾ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਠੀਕ ਆ, ਆਹ ਫੇਸ ਦੀ ਕੁਆਲਿਟੀ ਜੀ, ਠੀਕ ਆ। ਅੱਖ ਬਿੱਲੀ ਆ, ਠੀਕ ਆ ਜੀ। ਮਗਰਲੇ ਪੈਰ ਤੇ ਅਗਲੇ ਪੈਰ ਜਿਹੜੇ ਦੋਵੇਂ ਆ ਧੋਤੇ ਆ, ਚਾਰੇ ਪੈਰ ਧੋਤੇ ਆ, ਠੀਕ ਆ ਜੀ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਆ। ਤੇ ਮੱਝ ਚੰਗੀ ਆ, ਭਾਅ ਪੜਤਾ ਜਿਹੜਾ ਆਪਾਂ ਅਖੀਰ ਤੇ ਜਿਹੜਾ ਪੁੱਛ ਕੇ ਤੁਹਾਨੂੰ ਦੱਸਾਂਗੇ, ਠੀਕ ਹੈ। ਇੱਕ ਵਾਰੀ ਪਹਿਲਾਂ ਤੋਰ ਕੇ ਦਿਖਾਉਣੇ ਤੁਹਾਨੂੰ ਆਪਾਂ। ਹਾਂਜੀ, ਤੋਰੋ ਜੀ। ਬਨਾਥਨਾ ਜਿਹੜਾ ਦੋਸਤੋ ਹੁਣ ਦੇ ਸਮੇਂ ਮੈਂ ਪਹਿਲਾਂ ਨੋਟ ਕਰਾਤਾ ਸੀਗਾ ਸਮਾਂ, ਠੀਕ ਹੈ ਜੀ, ਪੂਰਾ ਹੈਗਾ। ਜਿੰਨਾ ਕੁ ਦੋਸਤੋ ਅੱਗੇ ਬਨਾਥਨਾ ਓਨਾ ਹੀ ਬਿਲਕੁਲ ਪਿੱਛੇ ਜਿਹੜਾ ਹਵਾਨੇ ਦਾ ਸਟਰਕਚਰ ਹੈਗਾ। ਤੇ ਆਹ ਜਿਹੜੀ ਫੇਸ ਤੋਂ ਕੁਆਲਿਟੀ ਤੁਸੀਂ ਵੇਖ ਲਓ, ਠੀਕ ਆ। ਆਹ ਕਰ ਲਿਓ ਲੋਡ ਜੀ। ਤੇ ਠੀਕ ਆ, ਹਵਾਨਾ ਵਧੀਆ ਦਿਖਾਉਂਦੀ ਹੈ ਪ੍ਰੋਪਰ, 10 ਲੀਟਰ ਦੁੱਧ ਬਿਲਕੁਲ ਰੈਡੀ ਆ, ਠੀਕ ਆ। ਤੇ ਚਵਾਈ ਚੁਵੀ ਚੰਗੀ ਆ, ਤੁਸੀਂ ਆਪ ਵੀ ਇੱਕ ਟਾਈਮ ਤੇ ਆ ਕੇ ਜਿਹੜੀ ਚਵਾਈ ਆ ਜ਼ਰੂਰ ਘਰੇ ਕਰ ਲਿਓ, ਤਸੱਲੀ ਹੋ ਜੂਗੀ ਤੁਹਾਡੀ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਤੇ ਆਹ ਥਣ ਜਿਹੜੇ ਹੈਗੇ ਬਹਿਣੀ ਵਾਲੇ ਪਾਸੇ ਤੋਂ ਵੀ ਪ੍ਰੋਪਰ ਦਿਖਾਉਣੇ ਆਪਾਂ ਤੁਹਾਨੂੰ। ਆਹ ਕਰੋ ਚੈੱਕ ਜੀ, ਠੀਕ ਆ ਜੀ। ਤੇ ਥਣਾ ਥੁਣਾ ਦੀ ਸਫਾਈ ਪੂਰੀ ਹੈ, ਨੋਕ ਵਾਲਾ ਥਣ ਆ। ਤੇ ਚਵਾਈ ਵੀਰ ਚੰਗੀ ਲੱਗੀ ਹੈ ਬਿਲਕੁਲ,
ਹਾਂਜੀ ਹਾਂਜੀ, ਚਵਾਈ ਬਹੁਤ ਸਾਫ਼ ਹੈ ਜੀ।
ਠੀਕ ਆ, ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ ਹੈ ਨਾ।
ਠੀਕ ਹੈ, ਬਿਲਕੁਲ ਵਧੀਆ ਜੀ।
ਆਹ ਕਰੋ ਜੀ, ਠੀਕ ਆ, ਚੈੱਕ ਕਰ ਲਓ, ਵਧੀਆ ਸੋਹਣੀ ਚਵਾਈ ਵੀਰਾਂ ਦਾ ਲੱਗੀ ਹੈਗੀ ਆ। ਬਾਕੀ ਉਹਦੀ ਤਸੱਲੀ ਦੇ ਲਈ ਤੁਸੀਂ ਆਪ ਇੱਕ ਟਾਈਮ ਦੋ ਟਾਈਮ ਚਵਾਈ ਕਰ ਲਿਓ, ਠੀਕ ਆ। ਤੇ ਅੱਛਾ ਵੀਰ ਰਵੀ ਸ਼ੇਰ ਸਿੰਘ ਜੀ, ਕਿੰਨਾ ਕੁ ਮੁੱਲ ਇਹਦਾ?
ਸੰਧੂ ਸਾਹਿਬ, ਆਪਾਂ ਡਿਮਾਂਡ ਇਹ 67,000 ਰੁਪਇਆ ਮੁੱਲ ਕਰਦੇ ਹਾਂ ਜੀ, ਤੇ 66,000 ਰੁਪਏ ਦੀ ਆਪਾਂ ਲਾਸਟ ਹਾਂ ਨਾ ਦੇ ਦਾਂਗੇ ਜੀ।
ਠੀਕ ਆ ਜੀ, 66,000 ਦੀ, ਠੀਕ ਆ, ਮੁੱਲ 67,000 ਹੈ ਨਾ ਜੀ।
ਹਾਂਜੀ ਹਾਂਜੀ, 67,000 ਰੁਪਇਆ ਕੀ ਆਪਾਂ 66,000 ਰੁਪਏ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਕਰ ਲਿਓ ਬਿਲਕੁਲ ਨੋਟ ਤੁਸੀਂ, ਠੀਕ ਆ ਜੀ। ਮਗਰ ਕੱਟੀ ਆ ਤੇ ਨੀਲੀ ਰਾਵੀ ਦੀ ਮੱਝ ਆ ਤੇ 10 ਲੀਟਰ ਦੀ ਚਵਾਈ ਆ, ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ।
ਆਹ ਕੱਟੀ ਹੈ ਜੀ।
ਤੇ ਆਹ ਮਗਰ ਬੱਚਾ ਇੱਕ ਵਾਰੀ ਫੇਰ ਜ਼ਰੂਰ ਕਰ ਲਿਓ ਚੈੱਕ, ਕੱਟੀ ਆ ਇਸ ਦੇ ਨੀਚੇ, ਠੀਕ ਆ।
ਹਾਂਜੀ,
ਤੇ ਆਪ ਮੱਝ ਜਿਹੜੀ ਪੂਰਾ ਸਟਰਕਚਰ ਤੁਸੀਂ ਵੇਖ ਲਿਆ, ਢਿੱਲਾਪਣ ਬਹੁਤ ਜ਼ਿਆਦਾ ਹੈਗਾ, ਚਮੜੀ ਚੁਮੜੀ ਬਿਲਕੁਲ ਬਰੀਕ ਆ ਮੱਝ ਦੀ ਜੀ।
ਗੱਡੀ ਚੰਗੀ ਨਿੱਗਰੇ, ਕੱਟੀ ਚੰਗੀ ਨਿੱਗਰੇ ਆ ਜੀ, ਮਤਲਬ ਪਾਲਣ ਵਾਲੀ ਹੈ।
ਬਿਲਕੁਲ ਬਿਲਕੁਲ। ਤੇ ਠੀਕ ਹੈ ਜੀ, ਆਹ ਫੇਸ ਦੀ ਕੁਆਲਿਟੀ ਜੇ, ਬਿਲਕੁਲ ਬਿੱਲੀ ਮਣਕਣੀ ਅੱਖ ਆ। ਆਉਣ ਵਾਲੇ ਸਮੇਂ ਦੇ ਵਿੱਚ ਚਲੋ ਬੱਚੇ ਜਿਹੜੇ ਦੋਸਤੋ ਇਸ ਮੱਝ ਤੋਂ ਤੁਸੀਂ ਲੈ ਸਕਦੇ ਹੋ, ਵਧੀਆ ਚੰਗੇ ਨੀਲੀ ਰਾਵੀ ਦੇ ਬੱਚੇ ਪਾ ਦੂਗੀ। ਤੇ ਇਸ ਤੋਂ ਬਾਅਦ ਜਿਹੜੀ ਇੱਕ ਹੋਰ ਨੀਲੀ ਰਾਵੀ ਦੀ ਮੱਝ ਆ, ਟੇਢਾ ਕੱਟ ਆ, ਤੇ ਇਹ ਵੀਰ ਤੋਕੜ ਗੱਭਣ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਤੋਕੜ ਗੱਭਣ ਆਪਾਂ ਇਹਦੀ ਵੀਡੀਓ ਪਿਛਲੀ ਵੀਡੀਓ 'ਚ ਵੀ ਪਾਈ ਸੀ, ਤੇ ਉਹ ਗੱਲ ਇੱਦਾਂ ਕੋਈ ਸੱਜਣ ਨੇ ਆਪਣੇ ਕੋਲ ਲੈ ਲਈ ਸੀ, ਪਤਾ ਨਹੀਂ ਕਿਉਂ ਸਬੱਬ ਬਣਿਆ ਜਾਂ ਮਤਲਬ ਦੋ ਚਾਰ ਵਾਰੀ ਉਹਨੂੰ ਕਹਿ ਕਹਿ ਕੇ ਖਿਲਾਰ ਛੱਡੀ ਆ ਤੇ ਹੋਰ ਫੋਨ ਆਉਂਦੇ ਰਹੇ ਤੇ ਉਹ ਮੈਂ ਵੇਚੀ ਨਹੀਂ।
ਹਾਂਜੀ। ਹੂੰ ਹੂੰ ਹੂੰ
ਚਲੋ ਇਹ ਆਪਣੀ ਖਲੋਤੀ। ਦੂਜੀ ਗੱਲ ਇਹ ਆ ਕਿ ਉਦਣ ਇਹ ਟੀਕੇ ਤੇ ਸੀ ਜਦੋਂ ਮੈਂ ਲੈ ਆਇਆ ਨਾ, ਤੇ ਇੱਕ ਪੱਠੇ ਪੁੱਠੇ ਚ ਘੱਟ ਚੁੱਕਦੀ, ਮਤਲਬ ਚਾਰ ਘੱਟ ਚੁੱਕਦੀ ਸੀ।
ਹੂੰ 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 ਜੀ, ਬਿਲਕੁਲ ਜੀ।
ਤੇ ਹੁਣ ਇੱਕ ਤੇ ਮਤਲਬ ਪੱਠੇ ਪੁੱਠੇ ਚੁੱਕਣ ਡਿਆ ਵੀ ਆ ਜੀ, ਤੇ ਮਤਲਬ ਟੀਕੇ ਤੇ ਨਹੀਂ ਹੁਣ ਜਿਹੜੀ ਆ ਸੱਪ ਮਤਲਬ ਭਾੜਾ ਪਾ ਕੇ ਜਾਂ ਆਪਾਂ ਵੰਡ ਪਾ ਕੇ ਜਾਂ ਫੀਡ ਪਾ ਕੇ ਨਾ ਚੋ ਸਕਦੇ, ਮਿਲ ਪੈਂਦੀ ਉੱਦਾਂ ਜੀ।
ਜੀ
ਕੱਲ੍ਹ ਦੀ ਜਿਹੜੀ ਉੱਦਾਂ ਮਤਲਬ ਹੋ ਗਈ, ਨੋਰਮਲ ਹੋ ਗਈ, ਟੀਕੇ ਦੀ ਲੋੜ ਨਹੀਂ ਪੈਂਦੀ।
ਹਾਂ, ਮਤਲਬ ਐ ਨਾ ਵੀ ਉਦੋਂ ਪਸ਼ੂ ਜਿੱਦਣ ਆਪਾਂ ਪਹਿਲੀ ਵੀਡੀਓ ਪਾਈ ਹੈ ਤੇ ਉਦੋਂ ਤਾਜ਼ੀ ਤੁਸੀਂ ਇੱਕ ਅੱਧਾ ਦਿਨ ਹੀ ਹੋਇਆ ਤੁਹਾਨੂੰ ਲਿਆ ਕੇ ਆਂਦੇ ਨੂੰ, ਤੇ ਹੁਣ ਟਿਕ ਗਈ ਆ।
ਹਾਂਜੀ ਹਾਂਜੀ, ਇੱਕ ਅੱਧਾ ਦਿਨ ਹੋਇਆ ਹੀ ਲਿਆਂਦੀ ਨੂੰ ਹੁਣ ਤਕਰੀਬਨ। ਹਾਂ, ਟੇਕੀ ਆ ਜੀ, ਤਕਰੀਬਨ 5-6 ਦਿਨ ਹੋ ਗਏ ਆ। ਚਾਰ ਚੂਰ ਵੀ ਖੰਡ ਵੀ ਅੱਗੇ ਨਾਲੋਂ ਭਰਨ ਡਿਆ ਵੀ, ਮਤਲਬ ਕਾਫੀ ਚੁੱਕਣ ਲੱਗ ਗਈ ਚਾਰ ਚੂਰ।
ਠੀਕ ਆ। ਤੇ ਹੁਣ ਮਤਲਬ ਕਿ ਦੋਨੋਂ ਟਾਈਮ ਜਾਂ ਇੱਕ ਟਾਈਮ ਚਵਾਈ ਕਰ ਲੈਣੀ?
ਹਾਂਜੀ ਹਾਂਜੀ ਹਾਂਜੀ, ਇਹ ਉਹ ਮਤਲਬ ਦੋ ਟਾਈਮ ਟੀਕੇ ਲਾਉਂਦੇ, ਉਦੋਂ ਦੇ ਮੈਂ ਇੱਕ ਟਾਈਮ ਹੀ ਚੋ ਰਿਹਾ ਸੀਗਾ ਅਤੇ ਹੁਣ ਮਤਲਬ ਦੋ ਟਾਈਮ ਕਰ ਦਾਂਗੇ ਕਿਉਂਕਿ ਕੱਲ੍ਹ ਦੀ ਟੀਕਾ ਬੰਦ ਕਰਤਾ ਇਹਨੇ ਅਤੇ ਹੁਣ ਦੋ ਟਾਈਮ।
ਹਾਂਜੀ। ਹੁਣ ਥੋੜ੍ਹਾ ਲਾਲਚ ਚਾੜ ਚੂੜ ਤੇ ਆ ਗਈ ਆ।
ਹਾਂਜੀ, ਚਾਰ ਦਾ ਮਤਲਬ ਪਹਾੜੀ ਦਾ ਲਾਲਚ ਕਰਨ ਲੱਗ ਗਈ ਆ ਅਤੇ ਕੱਲ੍ਹ ਵੀ ਨਹੀਂ ਟੀਕਾ ਲਵਾਇਆ, ਅੱਜ ਵੀ ਮਤਲਬ ਜਿਹੜੀ ਉਹ ਉੱਦਾਂ ਮਿਲ ਪਈ ਪਸਮ ਪਈ।
ਹਾਂ ਹਾਂ, ਮਤਲਬ ਕਿ 4 ਕੁ ਕਿੱਲੋ ਮੰਨ ਕੇ ਲੈ ਜਾਓ ਕੋਈ ਦੁੱਧ, ਤੇ 4 ਮਹੀਨੇ ਦੀ ਗੱਭਣ, ਚੈੱਕ ਪਾਸ, ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ, ਚਾਰ, ਹਾਂ, ਚੈੱਕ ਪਾਸ ਹੈ ਜੀ। ਹਾਂਜੀ
ਠੀਕ ਆ। ਸੋ ਇੱਕ ਵਾਰੀ ਫੇਸ ਤੋਂ ਜਿਹੜੀ ਦੋਸਤੋ ਤੁਸੀਂ ਵੇਖ ਲਓ, ਠੀਕ ਹੈ ਜੀ।
ਹਾਂਜੀ, ਟੇਢਾ ਕੱਟ ਆ ਜੀ।
ਟੇਢੇ ਕੱਟ ਦੇ ਵਿੱਚ ਆ ਤੇ ਟੇਢਾ ਕੱਟ ਆ, ਡਿੰਗਾ ਚੀਰ ਆ, ਤੇ ਆ ਕਰੋ ਚੈੱਕ ਜੀ।
ਹਾਂਜੀ
ਬਾਕੀ ਆਪਾਂ ਤੁਹਾਨੂੰ ਬਾਹਰ ਖੋਲ ਕੇ ਤੋੜ ਕੇ ਦਿਖਾਉਣੇ ਆ, ਠੀਕ ਆ। ਆਹ ਸਿੰਗਾਂ ਦੀ ਬਣਤਰ ਜੀ, ਠੀਕ ਆ, ਟੇਢੇ ਕੱਟ ਦੇ ਵਿੱਚ ਆ। ਤੇ ਨੀਲੀ ਰਾਵੀ ਦੀ ਜਿਹੜੀ ਹੈਗੀ ਦੋਸਤੋ, ਨੀਲੀ ਰਾਵੀ ਦੇ ਵਿੱਚ ਪੂਰੀ ਮਾਰਕਿੰਗ ਜਿਹੜੀ ਤੁਸੀਂ ਵੇਖ ਰਹੇ ਹੋ, ਮਗਰਲੇ ਪੈਰ ਵਾਈਟ ਹੈਗੇ ਆ, ਠੀਕ ਆ ਜੀ।
ਹਾਂਜੀ, ਸਿੰਘ ਸੁੰਗ ਚੰਗਾ ਲੱਗਾ ਜੀ ਗੋਲ। ਹਾਂਜੀ
ਤੇ ਬਿਲਕੁਲ 4 ਕਿਲੋ ਜਿਹੜਾ ਦੁੱਧ ਰੈਡੀ ਹੈ ਨਾ ਜੀ, ਇਹਦੇ ਥੱਲੇ ਹੈਗਾ 4 ਕਿਲੋ, ਠੀਕ ਆ।
ਹਾਂਜੀ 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 ਹਾਂਜੀ,
ਬਾਕੀ ਥਣਾ ਥੁਣਾ ਦੀ ਬਿਲਕੁਲ ਸਾਫ਼, ਸਾਰੇ ਥਣਾ ਬਿਲਕੁਲ ਵਰਦੇ ਪੂਰੇ ਜੀ।
ਥਣਾ ਥੁਣਾ ਦੀ ਬਿਲਕੁਲ, ਹਾਂਜੀ, ਥਣ ਥੁਣ ਬਿਲਕੁਲ ਸਹੀ ਹੈ ਜੀ। ਮਤਲਬ ਆ ਬਾਕੀ ਕੋਈ ਵੀ ਆਪਾਂ ਪਸ਼ੂ ਵੇਚਣਾ ਵਾ, ਇੱਕ ਟਾਈਮ ਆਵੇ, ਦੋ ਟਾਈਮ, ਘੱਟੋ ਘੱਟ ਮੈਂ ਤਾਂ ਕਹਿੰਦਾ ਦੋ ਟਾਈਮ ਚਵਾਈ ਕਰੇ, ਕਿਉਂਕਿ ਅਗਲੇ ਨੂੰ ਸੈਟਿਸਫੈਕਸ਼ਨ ਹੋ ਜਾਂਦੀ ਅਤੇ ਸਾਨੂੰ ਵੀ ਸੰਤੁਸ਼ਟੀ ਰਹਿੰਦੀ ਵੀ ਨਹੀਂ ਯਾਰ ਠੀਕ ਰਿਹਾ ਸਾਰਾ ਕੁਝ, ਹੈ ਨਾ।
ਸਹੀ ਗੱਲ ਆ ਵੀਰ, ਸਹੀ ਗੱਲ ਆ।
ਹਾਂ, ਆਹ ਤੁਹਾਨੂੰ ਚੈੱਕ।
ਤੇ ਸਮਾਂ ਜਿਹੜਾ ਦੋਸਤੋ ਤੁਸੀਂ ਕੱਢਣਾ ਹੁੰਦਾ, ਤੇ ਮੈਂ ਵੀਰ ਨੂੰ ਕਹੂੰਗਾ ਬਾਈ ਖੁੱਲ੍ਹ ਕੇ ਤੋਰ ਕੇ ਦਿਖਾਈਏ।
ਹਾਂਜੀ
ਸਮਾਂ ਦੋਸਤੋ ਤੁਸੀਂ ਕੱਢਣਾ, ਠੀਕ ਆ, ਚਵਾਈ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ, ਆਪਣਾ ਹੱਕ ਸਮਝ ਕੇ ਜਿਹੜਾ ਇੰਨਾ ਕੁ ਜ਼ਰੂਰ ਕਰ ਲਿਆ ਕਰੋ, ਇੰਨਾ ਕ੍ਰਾਈਟੇਰੀਆ ਪੂਰਾ ਕਰ ਲਿਆ ਕਰੋ।
ਹਾਂਜੀ,
ਉਸ ਤੋਂ ਬਾਅਦ ਜਿਹੜਾ ਪਸ਼ੂ ਜਿਹੜਾ ਖਰੀਦਣਾ ਤੁਹਾਨੂੰ ਵੀ ਸੌਖਾ ਹੋ ਜਾਂਦਾ ਵੀ ਆਪਾਂ ਆਪਦੇ ਹੱਥੀਂ ਤਸੱਲੀ ਕੀਤੀ ਹੈ ਘੱਟੋ ਘੱਟ, ਤੇ ਚਵਾਈ ਚੰਗੀ ਲੱਗੀ ਹੈ ਵੀਰਾਂ ਦਾ। ਤੇ ਹੁਣ ਪਹਿਲਾਂ ਕੋਈ ਟੀਕੇ ਦਾ ਕਰਦੀ, ਕਿਉਂਕਿ ਪਸ਼ੂ ਨਵਾਂ ਆਇਆ ਸੀਗਾ ਤੇ ਹੁਣ ਘਰੇ ਬਿਲਕੁਲ ਟਿਕ ਗਈ ਆ।
ਹਾਂ, ਪਹਿਲਾਂ ਜਦੋਂ ਮੈਂ 5-4 ਦਿਨ ਕੀਤਾ, 3-4 ਦਿਨ। ਹਾਂ, ਟੇਕੀ ਹੈ ਜੀ।
ਪਹਾੜੇ ਦੇ ਚਾੜ ਤੇ ਤੁਸੀਂ ਆਪ ਵੀ ਘਰੇ ਆ ਕੇ ਪਹਾੜੇ ਚਾੜ ਤੇ ਜਿਹੜੀ ਚਵਾਈ ਕਰ ਸਕਦੇ ਹੋ, ਠੀਕ ਆ।
ਹਾਂਜੀ,
ਤੇ ਟੇਢੇ ਕੱਟ ਦੇ ਵਿੱਚ ਡਿੰਗਾ ਚੀਰ ਆ, ਤੇ ਆਹ ਇੱਕ ਵਾਰੀ ਥਣ ਹਵਾਨਾ ਵੇਖ ਲਓ ਜੀ,
ਹਵਾਨੇ ਦੇ ਵੀ ਹੈਗੇ ਨਿਸ਼ਾਨ।
ਬਿਲਕੁਲ ਸਪੋਰਟ ਹੈਗਾ, ਠੀਕ ਆ। ਹਵਾਨੇ ਤੇ ਸਪੋਰਟ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ। ਅੱਗੇ ਗੱਬਣ ਵੀ ਹੈਗੀ ਆ ਦੋਸਤੋ, ਠੀਕ ਆ, ਇਹ ਨਹੀਂ ਜ਼ਰੂਰੀ।
ਬਾਕੀ ਸੰਧੂ ਸਾਹਿਬ, ਇਹ ਮਤਲਬ ਵਾਧੇ ਬੰਦੀ ਆ, ਹੁਣ ਸਾਡੇ ਕੋਲ ਜਾਨਵਰ ਜ਼ਿਆਦਾ ਹੋਣ ਕਰਕੇ ਨਾ ਇਹ ਵੇਚ ਰਹੇ ਆ ਅਤੇ ਮਤਲਬ ਵਾਧੇ ਬੰਦੀ ਅੱਗੇ ਜਦੋਂ ਸੂਣਾ ਵੀ ਟਾਈਮ ਵਧੀਆ ਵਾ।
ਹਾਂਜੀ ਬਿਲਕੁਲ ਜੀ।
ਬਾਕੀ ਭਾਅ ਪੜਦੇ ਜੇ ਜੀ, 47,000 ਰੁਪਈਆ ਆਪਾਂ ਰੇਟ ਕੀਤਾ ਸੀ ਉੱਦਣ ਵੀ, 47,000 ਰੁਪਈਆ, 1,000 ਰੁਪਈਆ ਛੋਟ ਕਰਾਂਗੇ ਉਹਦੇ ਵਿੱਚੋਂ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ ਹਾਂ,
ਤੇ ਮਤਲਬ ਕਿ ਇਹ ਸੂੰਦੀ ਵੀ ਜੁਲਾਈ ਅਗਸਤ ਜੁਲਾਈ ਦੇ ਵਿੱਚ ਗਰਮੀ ਪੂਰੀ ਚ।
ਹਾਂਜੀ ਹਾਂਜੀ, ਮਤਲਬ ਤੁਸੀਂ ਲਾ ਲਓ, ਹਾਂ, ਪੂਰੀ ਗਰਮੀ 'ਚ ਸੂੰਦੀ ਹੈ ਜੀ।
ਹਾਂ, ਮੇਰੇ 4 ਮਹੀਨੇ ਦੀ ਅੱਜ ਤੇ ਹਾਂਜੀ ਹਾਂਜੀ, ਪਲੱਸ ਹੀ ਹੋ ਗਈ ਆ।
ਹਾਂਜੀ, ਹਾਂ, 4 ਮਹੀਨੇ ਤੋਂ ਪਲੱਸ ਹੀ ਹੋ ਗਈ ਹੈ ਜੀ। ਇਹ 11 ਅਕਤੂਬਰ ਨੂੰ ਲੱਗਾ ਜੀ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਤਲਬ 4 ਮਹੀਨੇ ਤੋਂ ਲਾ ਲਓ ਤੁਸੀਂ, ਜਿਹੜਾ 5-4 ਦਿਨ ਉੱਪਰ ਹੋ ਗਈ ਜੀ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ ਨੋਟ ਕਰ ਲਿਓ, ਠੀਕ ਆ ਜੀ, ਤਰੀਕ ਵੀਰ ਨੇ ਦੱਸਤੀ ਆ, ਤੇ 4 ਮਹੀਨੇ ਤੋਂ ਉੱਪਰ ਜਿਹੜਾ ਸਮਾਂ ਹੋ ਗਿਆ ਹੁਣ ਗੱਭਣ ਨੂੰ, ਠੀਕ ਆ।
ਹਾਂਜੀ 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 ਹਾਂਜੀ,
ਤੇ ਭਾਅ ਪੜਤਾ ਇਹਦਾ ਕਿੰਨਾ ਸੀ? 46 ਸੀ 47?
ਇਹ 47,000 ਰੁਪਈਆ ਮੁੱਲ ਕੀਤਾ ਜੀ, 1,000 ਆਪਾਂ ਛੋਟ ਕਰਾਂਗੇ ਜੀ, 46,000 ਰੁਪਈਏ ਦੀ। 47,000 ਤੁਸੀਂ ਲਾ ਲਓ, 1,000 ਚਲੋ ਆਏ ਆਏ ਗਏ ਦਾ ਮਾਣ ਤਾਣ ਕਰਾਂਗੇ ਜੀ, 46,000 ਰੁਪਈਏ ਦੀ ਆਪਾਂ ਮੱਝ ਦੇ ਦਾਂਗੇ ਜੀ।
46,000 ਦੀ ਹੋਵੇਗੀ ਹਾਂ ਨਾ ਜਿਹੜੀ, ਠੀਕ ਆ, 46,000 ਦੀ ਹਾਂ ਨਾ ਜਿਹੜੀ ਦੋਸਤੋ ਹੈਗੀ ਆ, ਠੀਕ ਆ।
ਹਾਂਜੀ ਹਾਂਜੀ, ਹਾਂ ਨਾ ਜਿਹੜੀ ਲਾਸਟ ਆ। ਦੇਖੋ ਉਹਦਾ ਆਪਾਂ ਕੀਤਾ ਵਾ, ਮਤਲਬ ਇਹ 'ਚੋਂ 1000 ਰੁਪਈਆ ਇਹਦੇ 'ਚੋਂ ਮਾਣ ਕਰਾਂਗੇ, 1000 ਹੀ ਇਹ 'ਚ ਛੋਟ ਕਰਾਂਗੇ ਆਪਾਂ।
ਹਾਂਜੀ, ਹਾਂਜੀ, ਠੀਕ ਆ ਜੀ,
ਜਿਹੜੇ ਮੁੱਲ ਤਕਰੀਬਨ ਇਹ ਹਾਂ ਲਾਸਟ ਹੀ ਹੁੰਦੇ ਜੀ, ਹਨਾ, ਮਤਲਬ ਪੂਰਾ ਸੋਚ ਵਿਚਾਰ ਕੇ।
ਬਿਲਕੁਲ ਜੀ। ਮਤਲਬ ਕਿ ਕਈ ਵਾਰ ਭੈਣ ਭਰਾ ਕੋਈ ਦੂਰੋਂ ਦਰਾਡੋਂ ਆ ਕੇ ਇੱਥੇ ਇਹ ਨਾ ਕਹੇ ਬਈ ਇੰਨੇ ਦੀ ਕਰ ਲਾ ਇੰਨੇ ਦੀ, ਵੀ ਖਰਾਬ ਨਾ ਹੋਣ ਫਿਰ ਏਡੀ ਦੂਰੋਂ ਆ ਕੇ, ਠੀਕ ਆ।
ਹਾਂਜੀ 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 ਹਾਂਜੀ, ਖਰਾਬ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਵੀ ਹਾਂ ਨਾ ਜੀ ਦੋਸਤੋ, ਜਿਹੜਾ ਵੀਰ ਕਹਿ ਦਿੰਦੇ ਹੁੰਦੇ ਵੀ ਹਾਂ ਨਾ ਜੀ ਹੋ ਜੂ ਇੱਥੋਂ ਤੱਕ।
ਬਿਲਕੁਲ ਜੀ, ਬਿਲਕੁਲ ਜੀ। ਇੱਕ ਆਪਣੇ ਉੱਚੇ ਬੱਚੇ ਵਾਲੀ ਹੈ ਜੀ, ਤਕਰੀਬਨ 4 ਕੁ ਮਹੀਨੇ ਦਾ ਕੱਟਾ ਤੁਹਾਨੂੰ ਵਿਖਾ ਦਿੰਦੇ, 4 ਮਹੀਨੇ ਦਾ ਕੱਟਾ ਵਾ।
ਹਾਂਜੀ ਹਾਂਜੀ,
ਬਾਕੀ ਕੱਟੇ ਦੇ ਵੀ ਆ, ਕੱਟੇ ਤੋਂ ਬਿਨਾਂ ਵੀ ਮਤਲਬ ਥਾਪੀ ਦੇ ਵੀ ਮਿਲਦੀ ਆ, ਪਹਾੜੀ ਦੀ ਵੀ ਲੋੜ ਨਹੀਂ ਇਹਨੂੰ।
ਠੀਕ ਆ ਵੀ।
ਹਾਂਜੀ, ਕੱਟੇ ਨਾਲ ਵੀ ਮਿਲ ਪੈਂਦੀ, ਕੱਟੇ ਤੋਂ ਬਿਨਾਂ ਵੀ ਮਿਲ ਪੈਂਦੀ ਆ ਜੀ।
ਤੇ ਇਹ ਸੂਆ ਤੀਜਾ ਸੂਈ ਹੈ ਜੀ?
ਹਾਂ, ਤੀਜਾ ਸੂਆ ਜੀ ਤਕਰੀਬਨ।
ਠੀਕ ਆ। ਤੇ ਸੂਆ ਤੀਜਾ ਉੱਚੇ ਬੱਚੇ ਦੇ ਵਿੱਚ ਆ ਵੀਰ ਕਹਿੰਦਾ, ਮਗਰ
ਹਾਂਜੀ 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 ਹਾਂਜੀ। ਬਾਕੀ ਨਿੱਗਰ ਨੁੱਗਰ ਮੱਝ ਚੰਗੀ ਹੈਗੀ ਆ, ਵਜਨ ਵਾਲੀ ਆ ਜੀ ਮੱਝ।
ਵਜਨ ਬਹੁਤ ਆ ਵੀਰ, ਵਜਨ ਬਹੁਤ ਜ਼ਿਆਦਾ, ਭਾਰੀ ਬਹੁਤ ਜ਼ਿਆਦਾ ਹੈ ਦੋਸਤੋ, ਠੀਕ ਆ।
ਹਾਂਜੀ ਹਾਂਜੀ
ਤੇ ਖਾਸ ਤੌਰ ਤੇ ਵੀਰ ਰਵੀ ਸ਼ੇਰ ਸਿੰਘ ਦਾ ਇਹ ਵੀ ਕਹਿਣਾ ਸੀ ਵੀ ਘਰੇ ਘਰੇਲੂ ਅੱਗੇ ਕੋਈ ਰੱਖਣੀ ਜਿਹੜੇ ਖਾਸ ਤੌਰ ਤੇ ਵੀਰ ਨੇ ਉਹ ਲੈ ਕੇ ਜਾਇਓ ਹੈ। ਕਈ ਵਾਰਾਂ ਦੂਜੇ ਵੀਰ ਜਿਹੜੇ 2 ਨੰਬਰ ਵਾਲੇ ਪਸ਼ੂ ਲੈ ਕੇ ਜਾਣੇ ਉਹ।
ਹਾਂਜੀ। ਉਹਦੇ ਵਿੱਚ ਇਹ ਹੈ ਜੀ, ਮਤਲਬ ਮੈਂ ਤੇ ਇਹ ਕਹਿੰਦਾ ਵੀ ਘਰ ਵਾਲਾ ਜੇ ਦੇਖੋ ਸਾਨੂੰ ਵੀ ਸੰਤੁਸ਼ਟੀ ਹੈ ਨਾ ਕਿ ਇੱਕ ਤੇ ਦੁੱਧ ਪੀਂਦੇ, ਇੱਕ 8 ਤੇ 20 ਦੀ ਫੇਰ ਮਤਲਬ ਬਣੀ ਆ।
ਹਾਂਜੀ, ਬਿਲਕੁਲ ਜੀ। 8 ਫਰਵਰੀ ਦੀ ਬਣੀ ਆ।
ਹਾਂਜੀ, 8 ਤੇ ਅੱਜ 16 17 ਤਰੀਕ ਹੋ ਗਈ ਆ ਜੀ, ਮਤਲਬ 8-9 ਦਿਨ ਹੋ ਗਏ ਆ।
ਹਾਂਜੀ, ਠੀਕ ਆ,
ਚਲੋ ਕਿਰਪਾ ਕਰੀ ਅੱਗੇ ਵੀ ਬਣ ਜੇ, ਜਦੋਂ ਜਿਹਨੇ ਦੁੱਧ ਪੀਣਾ ਵਾ ਤੇ ਉਹਦੇ ਘਰ ਵੀ ਨਿਕਲ ਜੇ।
ਬਿਲਕੁਲ ਜੀ, ਬਿਲਕੁਲ
ਤੇ ਬੱਚਾ ਵਾ ਜੀ ਇਹਦੇ ਮਗਰ 4 ਮਹੀਨੇ ਦਾ।
ਬਿਲਕੁਲ ਜੀ।
ਹਾਂਜੀ ਤੇ
ਤੇ ਦੋਸਤੋ ਅੱਗੇ ਚੌਥੇ ਸੂਬੇ ਲਈ ਜਿਹੜੀ ਬਣੀ ਆ, ਹਾਂਜੀ ਬਿਲਕੁਲ, ਚੌਥੇ ਸੂਬੇ ਲਈ ਬਣੀ ਆ, ਹੁਣ ਤੀਜੇ ਸੂਬੇ ਦੇ ਵਿੱਚ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵੀ 6 ਤੋਂ ਬਾਹਰ ਹੀ ਆ।
ਦੁੱਧ 6.5 ਆ, 6 ਲੀਟਰ ਆਪਾਂ ਬਣਾ ਕੇ ਦੇਵਾਂਗੇ ਜੀ ਦੋ ਟਾਈਮ ਚਵਾ ਕੇ।
ਠੀਕ ਆ,
ਜਿਹੜਾ ਪੱਕਾ ਦੁੱਧ ਆਪਾਂ ਉਨਾ ਹੀ ਹੋਊਗਾ ਜੀ ਜਿੰਨਾ ਆਪਾਂ ਦੱਸਿਆ, ਜਿਹੜੀ ਜਿਹੜੀ ਮੱਝ ਦਾ ਤੇ ਉਨਾ ਹੀ ਦੁੱਧ ਹੋਊਗਾ ਜੀ।
ਠੀਕ, ਠੀਕ ਆ।
ਹਾਂ, ਥਣਾ ਥੁਣਾ ਦੀ ਬਹੁਤ ਸਾਫ਼ ਹੈ ਜੀ।
ਤੇ ਥਣ ਥੁਣੋਂ ਬੜੀ ਮਤਲਬ ਕਿ ਠੀਕ ਆ ਜੀ।
ਹਾਂਜੀ,
ਤੇ ਬਾਕੀ ਇੱਕ ਜਿਹੜਾ ਬੱਚਾ ਹੈਗਾ ਕੱਟਾ ਨਹੀਂ ਥੱਲੇ ਹਨਾ, ਤੇ ਬਿਲਕੁਲ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਵੀ ਤੁਸੀਂ ਵੇਖੋ, ਥਣ ਥੁਣ ਜਿਹੜੇ ਆ ਬਿਲਕੁਲ ਪੱਧਰ ਹੈਗੇ, ਬਰਾਬਰ ਆ, ਠੀਕ ਆ।
ਕੱਟਾ ਵਾ ਜੀ। ਹਾਂਜੀ, 4 ਮਹੀਨੇ ਦਾ, ਉਹ ਵੀ ਤੁਹਾਨੂੰ ਦਿਖਾ ਦੇਣੀ ਉਧਰ ਹੀ ਕੱਟਾ। ਹਾਂਜੀ ਹਾਂਜੀ ਹਾਂਜੀ, ਬਹੁਤ ਮੁੱਠੀ ਵਾਲਾ ਥਣ ਲੱਗਾ ਜੀ, ਚਵਾਈ ਚੁਈ ਬਹੁਤ ਸੋਹਣੀ ਹੈ।
ਥਣ ਥੁਣ ਸੋਹਣਾ ਤੇ ਚਵਾਈ ਵੀਰਾਂ ਦਾ ਲੱਗੀ ਸੋਹਣੀ, ਜਿੰਨੀ ਵੀ ਓਵਰਆਲ ਚਵਾਈ ਹੈ ਬਹੁਤ ਸੋਹਣੀ ਹੈ।
ਹਾਂਜੀ ਹਾਂਜੀ।
ਤੇ
ਬਾਕੀ ਇਹ ਸੰਧੂ ਸਾਹਿਬ ਫੈਟ ਵੀ ਤਕਰੀਬਨ 9 ਦੇ ਲਾਗੇ ਜਾਂਦੀ ਹੈ, ਦੁੱਧ ਤੇ 6 ਲੀਟਰ ਆ, ਫੈਟ ਤਕਰੀਬਨ 9 ਦੇ ਲਾਗੇ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਬਾਕੀ ਬੋਡੀ ਬਣਤਰ ਜਿਹੜੀ ਤੁਸੀਂ ਵੇਖ ਲਓ, ਢਿੱਲਾਪਣ ਤੇ ਵਜਨ ਵਾਲੀ ਬਿਲਕੁਲ ਮੱਝ ਆ, ਠੀਕ ਆ।
ਹਾਂ ਹਾਂਜੀ
ਵਜਨ ਵਟਾ ਬਹੁਤ ਜ਼ਿਆਦਾ ਹੈਗਾ। ਤੇ 8 ਕੁ ਦਿਨ ਹੋਏ ਆ ਬਣੀ ਨੂੰ।
ਹਾਂਜੀ ਹਾਂਜੀ।
ਤੇ ਬੱਚਾ ਇੱਥੇ ਥੱਲੇ ਕੱਟਾ ਵੀਰ, ਕੱਟਾ ਵੀ ਨਾਲ ਦੇਣਾ ਜਾਂ ਸਾਰਾ?
ਵੇਖੋ ਇਹ ਸੰਧੂ ਸਾਹਿਬ, ਆਪਾਂ ਨਾ ਇਹਦਾ ਮੁੱਲ ਕਰਦੇ ਹਾਂ 42,000 ਰੁਪਈਆ।
ਮੁੱਲ 42,000 ਜੀ।
ਹਾਂਜੀ, ਤੇ ਉਹਦੇ ਵਿੱਚੋਂ ਆਪਾਂ 1000 ਛੋਟ ਕਰਾਂਗੇ, 41,000 ਦੀ ਹੋ ਗਈ ਜੀ।
ਠੀਕ ਹੈ ਜੀ। ਹਾਂਜੀ
ਜੇ ਕਿਸੇ ਨੇ ਬੱਚਾ ਨਹੀਂ ਖੜਨਾ ਤੇ 2000 ਛੋਟ ਹੋਰ ਹੋ ਜਾਊਗੀ ਜੀ।
ਹਾਂਜੀ, ਠੀਕ ਆ।
ਮਤਲਬ ਉਹ 2000 ਲੈਸ ਕਰ ਦਾਂਗੇ। ਜੇ ਬੱਚਾ ਕੋਈ ਖੜੂਗਾ 41,000 ਦੀ ਆ, ਜੇ ਬੱਚਾ ਨਹੀਂ ਖੜਦਾ 39,000 ਰੁਪਈਏ ਦੀ ਆਪਾਂ ਦੇਵਾਂਗੇ, 1.40 ਦੀ ਜੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਬੱਚਾ ਤੁਹਾਨੂੰ ਦਿਖਾ ਦਿੰਦੇ ਕੱਟਾ ਜੀ।
ਤੇ ਮਿਲ ਪੈਂਦੀ ਹੈ ਪਹਾੜੇ ਤੇ?
ਹਾਂਜੀ, ਇਹ ਪਹਾੜੇ ਦੀ ਮਿਲ ਪੈਂਦੀ, ਬੱਚੇ ਦੇ ਮਿਲ ਪੈਂਦੀ, ਪਹਾੜੇ ਦੀ ਵੀ ਲੋੜ ਨਹੀਂ ਹੈ ਜੀ, ਇਹ ਥਾਪੀ ਦੇ ਮਿਲ ਪੈਂਦੀ ਮਤਲਬ।
ਹਾਂ, ਮਤਲਬ ਐ ਵੀ ਜੇ ਕੋਈ ਬੱਚਾ ਲੈ ਜੇ ਕਈ ਨਾ ਉੱਥੇ ਜਾ ਕੇ ਥੋੜਾ ਪਸ਼ੂ ਮਾੜਾ ਮੋਟਾ ਉਨੀ ਕੀ ਕਰੇ, ਵੀ ਬੱਚਾ ਨਾਲ ਲੈ ਜੇ 2000 ਦੀ, ਫਿਰ ਕਿਹੜੀ ਗੱਲ ਹੁੰਦੀ ਆ।
ਹਾਂਜੀ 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 ਹਾਂਜੀ। ਮਤਲਬ ਉਹ ਜਿੱਦਾਂ ਅਗਲੇ ਨੂੰ ਸੈਟੀਸਫੈਕਸ਼ਨ ਹੈ, ਜੇ ਕੋਈ ਨਹੀਂ ਖੜਨਾ ਚਾਹੁੰਦੇ ਆ ਤੇ ਫਿਰ ਮਤਲਬ ਸਮਝ ਲਓ 41 ਦੀ ਹੈ, ਜੇ ਨਹੀਂ ਖੜਨਾ ਬੱਚਾ ਹੈਗਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਹਾਂ, ਬੱਚਾ ਆਪਾਂ ਦਿਖਾ ਦਿੰਦੇ ਵੀਰਾਂ ਨੂੰ।
ਹਾਂ, ਤੇ ਬਾਕੀ ਬੱਚੇ ਦੇ ਵੀ ਮਿਲਦੀ ਹੈ, ਤੇ ਹੁਣ ਬੱਚੇ ਤੋਂ ਬਿਨਾਂ ਵੀ ਮਤਲਬ ਪਹਾੜੇ ਦੀ ਵੀ ਲੋੜ ਨਹੀਂ ਪੈਂਦੀ, ਉੱਦਾਂ ਮਤਲਬ ਥਾਪੀ ਦੇ ਮਿਲ ਪੈਂਦੀ ਹੈ ਜੀ।
ਠੀਕ ਹੈ ਵੀਰ।
ਹਾਂਜੀ
ਤੇ ਵੈਸੇ ਜਿਹੜੀ ਦੋਸਤੋ 42,000 ਦੇ ਵਿੱਚੋਂ 1000 ਮਾਨਤਾਨ ਆ, ਜੇਕਰ ਤੁਸੀਂ ਬੱਚਾ ਵੀ ਲੈ ਕੇ ਜਾਣਾ, ਤੇ ਜੇ ਬੱਚਾ ਤੁਸੀਂ ਆਂਦੇ ਵੀ ਯਾਰ 2000 ਰੁਪਈਆ ਹਨਾ ਵੀ ਹੋਰ ਆਪਾਂ ਲੈਸ ਕਰਾ ਲਈਏ ਤੇ ਬੱਚਾ।
ਹਾਂਜੀ ਹਾਂਜੀ, ਕਈ ਜਿਹੜੇ ਬੱਚੇ ਦੇ ਸ਼ੌਕੀਨ, ਪਾਲਣ ਦੇ ਸ਼ੌਕੀਨ ਨਹੀਂ ਆ, ਹਨਾ, ਤੇ ਉਹ ਚਲੋ ਸਾਡੇ ਤੇ ਬੱਚੇ ਚੱਲ ਚੁੱਲ ਜਾਣੇ ਪਾਲਦੇ ਰਹਿੰਦੇ ਆ ਜੀ, ਹੋਰ ਕੱਟੀਆਂ ਕੁੱਟੀਆਂ ਕੱਟੇ ਹੈਗੇ ਆ ਜੀ।
ਹਾਂਜੀ, ਬਿਲਕੁਲ।
ਹਾਂਜੀ, ਤੇ ਫਿਰ ਉਹ ਮਤਲਬ 2000 ਰੁਪਈਆ ਉਹਦੇ ਵਿੱਚ ਲੈਸ ਹੋ ਜਾਊਗਾ ਜੀ। ਫਿਰ ਮਤਲਬ 39,000 ਦੀ ਸਮਝ ਲਓ ਦੇ ਦਾਂਗੇ ਆਪਾਂ।
ਠੀਕ ਹੈ ਭਰਾ ਜੀ, ਫਿਰ 39,000 ਦੀ ਹੋ ਜਾਊਗੀ। ਠੀਕ ਆ ਜੀ, ਜੇ ਬੱਚਾ ਤੁਸੀਂ ਨਹੀਂ ਲੈ ਕੇ ਜਾਣਾ।
ਹਾਂਜੀ ਹਾਂਜੀ
ਠੀਕ ਆ, ਤੇ ਮਿਲ ਦੋਵੇਂ ਤਰੀਕੇ ਨਾਲ ਪੈਣੀ ਆ, ਬੱਚੇ ਦੀ ਵੀ ਮਿਲਦੀ ਆ ਤੇ ਪਹਾੜੇ ਚਾੜ ਤੇ ਵੀ ਮਿਲਦੀ ਆ।
ਹਾਂਜੀ, ਮਿਲ ਪੈਂਦੀ, ਬੱਚੇ ਦੇ ਵੀ ਮਿਲ ਪੈਂਦੀ ਹੈ। ਹਾਂਜੀ, ਪਹਾੜੇ ਦੀ ਲੋੜ ਨਹੀਂ, ਮਤਲਬ ਥਾਪੀ ਤੇ ਮਿਲ ਪੈਂਦੀ, ਚਲੋ ਪਹਾੜੀ ਤੇ ਲਾ ਲਓ, ਥਾਪੀ ਉੱਦਾਂ ਮਤਲਬ ਧਾਰ ਤੇ ਲਾ ਲਓ, ਮਿਲ ਪੈਂਦੀ ਹੈ ਪਹਾੜੇ ਤੇ ਬਿਨਾਂ ਵੀ।
ਹੂੰ ਹੂੰ ਜੀ, ਬਿਲਕੁਲ।
ਹਾਂਜੀ
ਤੇ ਬੱਚਾ ਆਪਾਂ ਦਿਖਾ ਦਈਏ ਵੀਰ, ਆ ਜਾਓ, ਤੁਹਾਨੂੰ ਆਪਾਂ ਜਿਹੜਾ ਮੇਲ ਆ ਦੋਸਤੋ ਕੱਟਾ ਏ ਇਸ ਮੱਝ ਦਾ, ਉਹ ਦਿਖਾ ਦਿੰਦੇ ਆ।
ਹਾਂਜੀ, ਆ ਜਾਓ ਸੰਧੂ ਸਾਹਿਬ।
ਠੀਕ ਆ ਜੀ, ਤੇ ਡਿਸੀਜਨ ਤੁਸੀਂ ਲੈ ਲਿਓ ਬੇਸ਼ੱਕ ਵੀ ਆਪਾਂ ਬੱਚਾ ਵੀ ਜਿਹੜਾ ਨਾਲ ਲੈ ਕੇ ਜਾਣਾ ਜਾਂ ਕਿੱਦਾਂ ਵਾ, ਹਨਾ। ਕੱਟਾ ਪੂਰਾ ਐਕਟਿਵ ਆ ਤੇ 4 ਕੁ ਮਹੀਨੇ ਦਾ ਉੱਚਾ ਸੂਆ, 4 ਕੁ ਮਹੀਨੇ ਦਾ ਤੁਸੀਂ ਐਸਟੀਮੇਟ ਮੰਨ ਲਓ।
ਸੰਧੂ ਸਾਹਿਬ, ਹਾਂਜੀ। ਹਾਂ, 4 ਮਹੀਨੇ ਸੂਆ ਹੋ ਗਿਆ ਜੀ। ਹਾਂਜੀ
ਠੀਕ ਆ, ਤੇ ਮਿਲਦੀ ਦੋਨੋਂ ਟਾਈਮ ਹੈ, ਤਿੰਨ ਇੱਕ ਟਾਈਮ, ਤਿੰਨ ਦੂਜੇ ਟਾਈਮ, ਦੋ ਟਾਈਮ।
ਹਾਂਜੀ ਹਾਂਜੀ, ਦੋ ਟਾਈਮ ਜੀ ਮਤਲਬ ਆਪਾਂ ਚਵਾਈ ਕਰਕੇ ਦੇਵਾਂਗੇ, ਤਿੰਨ ਤਿੰਨ ਛੇ।
ਆਹ ਜਿਹੜਾ ਮੇਲ ਹੈ ਨਾ ਬੱਚਾ ਹੈਗਾ।
ਹਾਂਜੀ ਹਾਂਜੀ
ਤੇ ਅੱਗੇ ਜਿਹੜਾ ਦੋਸਤੋ ਤੁਸੀਂ ਲੈ ਕੇ ਜਾਣਾ, ਠੀਕ ਹੈ ਜੀ, 2000 'ਚ ਛੱਡ ਕੇ ਜਾਣਾ ਤਾਂ 2000 'ਚ ਤੁਸੀਂ ਲੈ ਕੇ ਜਾਣਾ, ਇਹ ਤੁਸੀਂ ਨਾਲ ਲੈ ਜਾਓ। ਰੇਟ ਤਾਂ ਜਿਹੜਾ ਉਨਾ ਕੁ ਫਰਕ ਪੈ ਜਾਊਗਾ ਜਿੰਨੇ ਕੁ ਵੀਰ ਨੇ ਗੁੰਜਾਇਸ਼ ਹੈਗੀ ਆ।
ਹਾਂਜੀ
ਉਹ 42,000 ਦੇ ਵਿੱਚੋਂ 1000 ਰੁਪਈਆ ਮਾਨਤਾਨ ਕਹਿਤਾ ਸੀ ਵੀ 41,000 ਦੀ ਆ ਉਹ ਮੱਝ।
ਹਾਂਜੀ ਹਾਂਜੀ
ਠੀਕ ਆ, ਤੇ ਬਾਕੀ ਵੀਰੇ ਰਵੀ ਸ਼ੇਰ ਸਿੰਘ ਜੀ, ਇੱਕ ਜਿਹੜੇ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਿਓ ਜੀ।
ਹਾਂਜੀ, ਫੋਨ ਨੰਬਰ ਹੈਗਾ ਜੀ 97818 11915।
ਠੀਕ ਹੈ ਜੀ,
97818 11915।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਐਡਰੈਸ ਦੱਸਣ ਦੀ ਲੋੜ ਆ?
ਸੋ ਦੋਸਤੋ ਅੱਜ ਹਾਂਜੀ ਹਾਂਜੀ, ਕੋਈ ਨਹੀਂ, ਦੱਸ ਦਿਓ ਜੀ।
ਹਾਂਜੀ, ਪਿੰਡ ਤੇ ਡਾਕਖਾਨਾ ਜਿਹੜਾ ਲਾਲੂ ਘੁੰਮਣ ਆ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ ਆ ਜੀ।
ਹਾਂਜੀ, ਠੀਕ ਹੈ ਜੀ।
ਤਰਨਤਾਰਨ ਤੋਂ 10 ਕਿਲੋਮੀਟਰ ਆ, ਝਬਾਲ ਤੋਂ ਆਪਾਂ ਨੂੰ ਹੈਗਾ ਜੀ ਇਹ 7 ਕਿਲੋਮੀਟਰ।
ਹਾਂਜੀ, ਠੀਕ ਆ ਜੀ।
ਹਾਂਜੀ, ਮਤਲਬ ਤਰਨਤਾਰਨ ਤੇ ਝਬਾਲ ਦੇ ਸੈਂਟਰ 'ਚ ਹੀ ਆ ਜਾਂਦਾ, ਥੋੜ੍ਹਾ ਜਿਹਾ ਪਹਾੜ ਵਾਲੇ ਬੰਨੇ ਨੂੰ ਉੱਤਰਦੀ ਸੜਕ ਤੋਂ, ਮਤਲਬ ਮੇਨ ਰੋਡ ਤੋਂ ਜਿਹੜਾ ਲਿੰਕ ਰੋਡ ਉਤਰਦਾ ਜੀ।
ਬਿਲਕੁਲ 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 ਜੀ।
ਹਾਂਜੀ।
ਸੋ ਬਿਲਕੁਲ ਜਿਹੜਾ ਐਡਰੈਸ ਜਿਹੜਾ ਦੋਸਤੋ ਵੀਰ ਨੇ ਕਨਫਰਮ ਕਰਾਤਾ, ਤੇ ਤੁਸੀਂ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਲਾਲੂ ਘੁੰਮਣ ਦੇ ਵਿੱਚ ਕਰਨੀ ਆ। ਤੇ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਅੱਜ ਤਿੰਨ ਦਿਖਾਈਆਂ ਨੇ, ਤਿੰਨੇ ਬਿਲਕੁਲ ਵਿਕਾਊ ਨੇ। ਠੀਕ ਹੈ ਜੀ, ਖੁੱਲ੍ਹ ਕੇ ਗੱਲਬਾਤ ਤੁਸੀਂ ਵੀਰ ਦੇ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਉਹਨਾਂ ਨੰਬਰਾਂ ਤੇ ਜਿਹੜਾ ਕੰਟੈਕਟ ਕਰਨਾ ਹੈਗਾ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।